ਮਸਲੀਨ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਆਰਟੀਕਲ ਆਇਆ ਜੀ। ਆ ਸਾਰੇ ਦੇ ਉੱਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਪਿਆਰਾ ਮਸਲੀਨ ਫੈਬਰਿਕ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜਿਵੇਂ ਇਹ। ਨੈਕਸਟ ਇਹਦੀ ਡਿਜ਼ਾਈਨਿੰਗ ਦੀ ਲੁੱਕ ਚੈੱਕ ਕਰੋ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਦੇਖੋ, ਪ੍ਰਾਈਸ ਦੇ ਅਕੋਰਡਿੰਗ ਬਹੁਤ ਬੈਸਟ ਹੈ ਜੀ। 1800, 1900 ਪ੍ਰਾਈਸ ਦੇ ਸੂਟ ਨੇ ਇਹ, ਜਿਹੜੇ ਕਿ ਆਪਾਂ ਲੈਸ ਦੇ ਵਿੱਚ ਕੱਢੇ ਨੇ ਹੁਣ। 1900 ਵਾਲਾ ਪ੍ਰਾਈਸ ਦਾ ਸੂਟ 1200 ਰੁਪਏ ਦਾ ਜੀ। ਆ ਫਰੰਟ ਚੈੱਕ ਕਰ ਲਓ, ਦੇਖੋ, ਬਹੁਤ ਸੋਹਣਾ ਫਰੰਟ ਰਹਿਣ ਵਾਲਾ ਹੈ। ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ ਔਰ ਐਮਬ੍ਰੋਇਡਰੀ ਵੀ ਕੀਤੀ ਹੋਈ ਹੈ। ਇਹਦੀ ਬੈਕ ਹੈ ਜਿਹੜੀ, ਉਹ ਪਲੇਨ ਆਊਗੀ। ਦੇਖੋ, ਫਰੰਟ ਦੇ ਉੱਪਰ ਸਾਰਾ ਡਿਜ਼ਾਈਨ ਹੈ, ਬੈਕ ਸਾਰੀ ਇਹਦੀ ਪਲੇਨ ਆਊਗੀ ਜੀ। ਬਾਟਮ ਇਹਦੀ ਪਲੇਨ ਆ ਗਈ। ਦੇਖੋ ਜੀ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ, ਸਿਰਫ 1200 ਪ੍ਰਾਈਸ ਦੇ ਵਿੱਚ ਹੈ। ਦੁਪੱਟਾ ਪਿਓਰ ਦਾ ਪ੍ਰਿੰਟ ਹੈ ਜੀ। ਆ ਲਓ, ਦੁਪੱਟਾ ਦੇਖੋ ਜੀ, ਪਿਓਰ ਦਾ ਪ੍ਰਿੰਟ ਦੁਪੱਟਾ। ਦੁਪੱਟੇ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਪ੍ਰਿੰਟਡ ਦੇ ਵਿੱਚ ਦੁਪੱਟਾ ਜੀ। ਸਿੰਪਲ ਸੋਬਰ ਆਈਟਮ ਨਾਲੇ ਮਸਲੀਨ ਫੈਬਰਿਕ ਰਹੂਗਾ। ਕਲਰ ਚੈੱਕ ਕਰ ਲਓ, ਜਿਵੇਂ ਫਸਟ ਓਪਨ ਕੀਤਾ ਜੀ, ਇੱਕ ਸ਼ੇਡ ਦੇ ਵਿੱਚ ਦੇਖੋ ਜੀ, ਬਹੁਤ ਸੋਹਣਾ ਇਹ ਵਾਲਾ ਰਿਹਾ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਇਹਨਾਂ ਨੂੰ ਤੁਸੀਂ ਆਨਲਾਈਨ ਬੁੱਕ ਕਰਵਾ ਲਿਓ ਜੀ ਸਾਡੇ WhatsApp ਦੇ ਉੱਪਰ, ਸਿਰਫ 1200 ਪ੍ਰਾਈਸ ਦੇ ਵਿੱਚ ਹੈ ਜੀ। ਆ ਲਓ, ਇਹਦੀ ਜਿਵੇਂ ਆਹ ਇਹਦਾ ਦੁਪੱਟਾ ਆ ਗਿਆ ਦੇਖੋ ਜੀ, ਆਹ ਇਹਦੀ ਬਾਟਮ ਆ ਗਈ। ਦੇਖੋ, ਇਹਦੀ ਬਾਟਮ ਰਹੂਗੀ, ਗ੍ਰੇ ਜਿਹਾ ਕਲਰ ਦਾ ਸੂਟ ਹੈ ਇਹ। ਇਹਦੇ ਵਿੱਚ ਜਿਵੇਂ ਇੱਕ ਸ਼ੇਡ ਰਹੂਗੀ ਪੀਚ, ਆਹ ਇਹਦੀ ਬਾਟਮ ਆ ਗਈ ਦੇਖੋ, 1200 ਪ੍ਰਾਈਸ। ਇਸ ਤੋਂ ਬਾਅਦ ਇੱਕ ਆਹ ਸ਼ੇਡ ਰਹਿ ਗਿਆ ਇਹਦੇ ਵਿੱਚ ਦੇਖੋ। ਮਤਲਬ ਕਿ ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸੋਹਣੇ ਆਏ ਨੇ। ਸਭ ਤੋਂ ਨਵੀਂ ਲਾਂਚ ਹੈ ਜੀ ਇਹ। ਪਹਿਲਾਂ ਪ੍ਰਾਈਸ ਅਸੀਂ ਸਭ ਤੋਂ 1900 ਰੁਪਏ ਰੇਂਜ ਦੇ ਵਿੱਚ ਸੀਗਾ, ਹੁਣ ਆਪਾਂ ਲੈਸ ਦੇ ਵਿੱਚ ਲਿਆ ਜੀ। 1200 ਰੁਪਏ ਦਾ ਸੂਟ ਰਹੂਗਾ ਜੀ ਇਸ ਟਾਈਮ ਇਹ। ਪਹਿਲਾਂ 1900 ਰੁਪਏ ਦਾ ਸੀਗਾ, ਹੁਣ 1200 ਰੁਪਏ ਦਾ। ਨਵਾਂ ਸਟਾਕ ਆਇਆ ਸਾਰਾ ਦਾ ਦੁਬਾਰਾ।